ਤਾਂ ਬਿਲਕੁਲ ਜਿਹੜਾ ਕਿ ਚੋਣ ਅਖਾੜਾ ਜਿਮਨੀ ਚੋਣਾਂ ਦਾ ਪੂਰੀ ਤਰ੍ਹਾਂ ਭਖਿਆ ਹੋਇਆ। ਅੱਜ ਸੀਐਮ ਭਗਵੰਤ ਸਿੰਘ ਮਾਨ ਵੀ ਪਹੁੰਚੇ ਸੀ ਔਰ ਮੇਰੇ ਨਾਲ harbhajan ਸਿੰਘ ETO ਨੇ। ਮੰਤਰੀ ਸਾਹਿਬ, ਕੀ ਕਹੋਗੇ, ਅੱਜ ਜੋ ਸੀਐਮ ਸਾਹਿਬ ਦੀ ਫੇਰੀ ਹੈ, ਕਿੰਨਾ ਕੁ ਫਾਇਦਾ ਹੋਣ ਵਾਲਾ ਹੈ?
ਦੇਖੋ, ਫਾਇਦਾ ਤੇ ਸੀਐਮ ਸਾਹਿਬ ਆਏ ਨੇ, ਸਿਸੋਦੀਆ ਸਾਹਿਬ ਆਏ ਨੇ, ਅਮਨ ਅਰੋੜਾ ਜੀ ਆਏ ਨੇ। ਸਾਡੀ ਸਾਰੀ ਟੀਮ ਜਿਹੜੀ ਆ ਉਹ ਇਸ ਵੇਲੇ ਚੋਣ ਪ੍ਰਚਾਰ ਦੇ ਵਿੱਚ ਪੂਰੀ ਤਰ੍ਹਾਂ ਰੁੱਝੀ ਹੋਈ ਆ ਔਰ ਸੀਐਮ ਸਾਹਿਬ ਲੰਬੀ ਚੌੜੀ ਗੱਲਬਾਤ ਵਲੰਟੀਅਰਸ ਦੇ ਨਾਲ ਕਰਕੇ ਗਏ ਨੇ। ਸੋ ਅਸੀਂ ਇਹ ਸੀਟ ਜਿਹੜੀ ਆ ਅਵਸ਼ ਵੱਡੇ ਮਾਰਜਨ ਦੇ ਨਾਲ ਜਿੱਤ।
ਕਿਹੜੇ ਮੁੱਦੇ ਲੈ ਕੇ ਜਿਹੜੇ ਤੁਸੀਂ ਲੋਕਾਂ ਦੇ ਤਾਈਂ ਪਹੁੰਚ ਰਹੇ ਹੋ ਜੀ?
ਅਸੀਂ ਤੇ ਵਿਕਾਸ ਦੇ ਸਾਡੀ ਪਹਿਲੇ ਦਿਨ ਤੋਂ ਹੀ ਇਹੋ ਗੱਲ ਆ, ਅਸੀਂ ਤੇ ਚੋਣ ਹੀ, ਹਰ ਚੋਣ ਜਿਹੜੀ ਆ ਵਿਕਾਸ ਦੇ ਨਾਮ ਦੇ ਉੱਤੇ ਲੜਦੇ ਆ ਔਰ ਇਹ ਵੀ ਚੋਣ ਵਿਕਾਸ ਦੇ ਨਾਮ ਦੇ ਉੱਤੇ।
ਪਰ ਇਹ ਪੰਥਕ ਹਲਕਾ ਕਹਿੰਦੇ ਇੱਥੇ ਪੰਥਕ ਜਿਹੜਾ ਉਮੀਦਵਾਰ ਹੁੰਦਾ ਉਹੀ ਜਿੱਤਦਾ
ਦੇਖੋ ਸਾਰੇ ਹੀ ਦੇਖੋ, ਜਿਹੜੀ ਵੀ ਕੋਈ ਡਿਵੈਲਪਮੈਂਟ, ਹਰ ਕੋਈ ਡਿਵੈਲਪਮੈਂਟ ਚਾਹੁੰਦਾ, ਹਰ ਕੋਈ ਡਿਵੈਲਪਮੈਂਟ ਚਾਹੁੰਦਾ, ਕੋਈ ਵੀ ਧਿਰ ਇਹੋ ਜਿਹੀ ਨਹੀਂ ਹੈਗੀ ਜਿਹੜੀ ਡਿਵੈਲਪਮੈਂਟ ਨਹੀਂ ਚਾਹੁੰਦੀ।
ਜੀ।
ਸੋ ਡਿਵੈਲਪਮੈਂਟ ਦੇ ਨਾਂ ਤੇ ਵੋਟਾਂ Tarn Taran ਦੇ ਵਿੱਚ ਪੈਣਗੀਆਂ
ਕਿ ਜਿੱਤ ਹਾਸਲ ਹੋਏਗੀ ਆਮ ਆਦਮੀ ਪਾਰਟੀ ਦੀ ਜਿਮਨੀ ਚੋਣ ਵਿੱਚ?
100%।
ਤਾਂ ਬਿਲਕੁਲ ਜਿਹੜੀ ਕਿ ਵਿਕਾਸ ਦੇ ਨਾਮ ਤੇ ਕਹਿੰਦੇ ਆਮ ਆਦਮੀ ਪਾਰਟੀ ਜਿਹੜੀ ਕਿ ਉਹ Tarn Taran ਹਲਕੇ ਤੋਂ ਵੋਟਾਂ ਮੰਗ ਰਹੀ ਹੈ ਔਰ ਲੋਕ ਜ਼ਰੂਰ ਫਤਵਾ ਦੇਣਗੇ, ਕਿਉਂਕਿ ਜੋ ਆਮ ਆਦਮੀ ਪਾਰਟੀ ਦਾ ਸ਼ੁਰੂ ਤੋਂ ਹੀ ਕੋਈ ਏਜੰਡਾ ਰਿਹਾ ਹੈ ਪੰਜਾਬ ਭਰ ਦਾ ਵਿਕਾਸ ਕਰਵਾਉਣਾ, ਔਰ ਜੋ Tarn Taran ਦਾ ਵਿਕਾਸ ਪੱਖੋਂ ਪਛੜਿਆ ਹੋਇਆ Tarn Taran, ਉਸ ਦਾ ਵਿਕਾਸ ਵੀ ਜਿਹੜਾ ਸਰਬਪੱਖੀ ਵਿਕਾਸ ਵੀ ਕਰਵਾਉਣ ਦਾ ਜਿਹੜਾ ਗੱਲ ਉਹ ਕੈਬਨਿਟ ਮੰਤਰੀ harbhajan ਸਿੰਘ ETO ਵੱਲੋਂ ਆਖੀ ਗਈ। ਔਰ ਉਹਨਾਂ ਨੇ ਆਖਿਆ ਸੀਐਮ ਭਗਵੰਤ ਸਿੰਘ ਮਾਨ ਦੀ ਜਿਹੜੀ ਫੇਰੀ ਹੈ ਉਹ Tarn Taran ਦੀ ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਦੀ ਜਿੱਤ ਜਿਹੜੀ ਕਿ ਉਹ ਜ਼ਰੂਰ ਯਕੀਨੀ ਬਣਾਉਣ ਜਾ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, Tarn Taran. ਤਾਂ ਬਿਲਕੁਲ ਜਿਹੜਾ ਕਿ ਚੋਣ ਅਖਾੜਾ ਜਿਮਨੀ ਚੋਣਾਂ ਦਾ ਪੂਰੀ ਤਰ੍ਹਾਂ ਭਖਿਆ ਹੋਇਆ। ਅੱਜ ਸੀਐਮ ਭਗਵੰਤ ਸਿੰਘ ਮਾਨ ਵੀ ਪਹੁੰਚੇ ਸੀ ਔਰ ਮੇਰੇ ਨਾਲ harbhajan ਸਿੰਘ ETO ਨੇ। ਮੰਤਰੀ ਸਾਹਿਬ, ਕੀ ਕਹੋਗੇ, ਅੱਜ ਜੋ ਸੀਐਮ ਸਾਹਿਬ ਦੀ ਫੇਰੀ ਹੈ, ਕਿੰਨਾ ਕੁ ਫਾਇਦਾ ਹੋਣ ਵਾਲਾ ਹੈ?
ਦੇਖੋ, ਫਾਇਦਾ ਤੇ ਸੀਐਮ ਸਾਹਿਬ ਆਏ ਨੇ, ਸਿਸੋਦੀਆ ਸਾਹਿਬ ਆਏ ਨੇ, ਅਮਨ ਅਰੋੜਾ ਜੀ ਆਏ ਨੇ। ਸਾਡੀ ਸਾਰੀ ਟੀਮ ਜਿਹੜੀ ਆ ਉਹ ਇਸ ਵੇਲੇ ਚੋਣ ਪ੍ਰਚਾਰ ਦੇ ਵਿੱਚ ਪੂਰੀ ਤਰ੍ਹਾਂ ਰੁੱਝੀ ਹੋਈ ਆ ਔਰ ਸੀਐਮ ਸਾਹਿਬ ਲੰਬੀ ਚੌੜੀ ਗੱਲਬਾਤ ਵਲੰਟੀਅਰਸ ਦੇ ਨਾਲ ਕਰਕੇ ਗਏ ਨੇ। ਸੋ ਅਸੀਂ ਇਹ ਸੀਟ ਜਿਹੜੀ ਆ ਅਵਸ਼ ਵੱਡੇ ਮਾਰਜਨ ਦੇ ਨਾਲ ਜਿੱਤ।
ਕਿਹੜੇ ਮੁੱਦੇ ਲੈ ਕੇ ਜਿਹੜੇ ਤੁਸੀਂ ਲੋਕਾਂ ਦੇ ਤਾਈਂ ਪਹੁੰਚ ਰਹੇ ਹੋ ਜੀ?
ਅਸੀਂ ਤੇ ਵਿਕਾਸ ਦੇ ਸਾਡੀ ਪਹਿਲੇ ਦਿਨ ਤੋਂ ਹੀ ਇਹੋ ਗੱਲ ਆ, ਅਸੀਂ ਤੇ ਚੋਣ ਹੀ, ਹਰ ਚੋਣ ਜਿਹੜੀ ਆ ਵਿਕਾਸ ਦੇ ਨਾਮ ਦੇ ਉੱਤੇ ਲੜਦੇ ਆ ਔਰ ਇਹ ਵੀ ਚੋਣ ਵਿਕਾਸ ਦੇ ਨਾਮ ਦੇ ਉੱਤੇ।
ਪਰ ਇਹ ਪੰਥਕ ਹਲਕਾ ਕਹਿੰਦੇ ਇੱਥੇ ਪੰਥਕ ਜਿਹੜਾ ਉਮੀਦਵਾਰ ਹੁੰਦਾ ਉਹੀ ਜਿੱਤਦਾ
ਦੇਖੋ ਸਾਰੇ ਹੀ ਦੇਖੋ, ਜਿਹੜੀ ਵੀ ਕੋਈ ਡਿਵੈਲਪਮੈਂਟ, ਹਰ ਕੋਈ ਡਿਵੈਲਪਮੈਂਟ ਚਾਹੁੰਦਾ, ਹਰ ਕੋਈ ਡਿਵੈਲਪਮੈਂਟ ਚਾਹੁੰਦਾ, ਕੋਈ ਵੀ ਧਿਰ ਇਹੋ ਜਿਹੀ ਨਹੀਂ ਹੈਗੀ ਜਿਹੜੀ ਡਿਵੈਲਪਮੈਂਟ ਨਹੀਂ ਚਾਹੁੰਦੀ।
ਜੀ।
ਸੋ ਡਿਵੈਲਪਮੈਂਟ ਦੇ ਨਾਂ ਤੇ ਵੋਟਾਂ Tarn Taran ਦੇ ਵਿੱਚ ਪੈਣਗੀਆਂ
ਕਿ ਜਿੱਤ ਹਾਸਲ ਹੋਏਗੀ ਆਮ ਆਦਮੀ ਪਾਰਟੀ ਦੀ ਜਿਮਨੀ ਚੋਣ ਵਿੱਚ?
100%।
ਤਾਂ ਬਿਲਕੁਲ ਜਿਹੜੀ ਕਿ ਵਿਕਾਸ ਦੇ ਨਾਮ ਤੇ ਕਹਿੰਦੇ ਆਮ ਆਦਮੀ ਪਾਰਟੀ ਜਿਹੜੀ ਕਿ ਉਹ Tarn Taran ਹਲਕੇ ਤੋਂ ਵੋਟਾਂ ਮੰਗ ਰਹੀ ਹੈ ਔਰ ਲੋਕ ਜ਼ਰੂਰ ਫਤਵਾ ਦੇਣਗੇ, ਕਿਉਂਕਿ ਜੋ ਆਮ ਆਦਮੀ ਪਾਰਟੀ ਦਾ ਸ਼ੁਰੂ ਤੋਂ ਹੀ ਕੋਈ ਏਜੰਡਾ ਰਿਹਾ ਹੈ ਪੰਜਾਬ ਭਰ ਦਾ ਵਿਕਾਸ ਕਰਵਾਉਣਾ, ਔਰ ਜੋ Tarn Taran ਦਾ ਵਿਕਾਸ ਪੱਖੋਂ ਪਛੜਿਆ ਹੋਇਆ Tarn Taran, ਉਸ ਦਾ ਵਿਕਾਸ ਵੀ ਜਿਹੜਾ ਸਰਬਪੱਖੀ ਵਿਕਾਸ ਵੀ ਕਰਵਾਉਣ ਦਾ ਜਿਹੜਾ ਗੱਲ ਉਹ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਵੱਲੋਂ ਆਖੀ ਗਈ ਔਰ ਉਹਨਾਂ ਨੇ ਆਖਿਆ ਸੀਐਮ ਭਗਵੰਤ ਸਿੰਘ ਮਾਨ ਦੀ ਜਿਹੜੀ ਫੇਰੀ ਹੈ ਉਹ ਤਰਨਤਾਰਨ ਦੀ ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਦੀ ਜਿੱਤ ਜਿਹੜੀ ਕਿ ਉਹ ਜ਼ਰੂਰ ਯਕੀਨੀ ਬਣਾਉਣ ਜਾ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, tarn taran.